ਸੁਖਬੀਰ ਸਿੰਘ ਬਾਦਲ ਦੇ ਨਾਲ ਰਲ ਕੇ ਅੰਮ੍ਰਿਤਪਾਲ ਅਤੇ ਸਿਮਰਨਜੀਤ ਮਾਨ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣ ਵੱਡਾ ਐਲਾਨ ਕਰ ਦਿੱਤਾ ਹੈ, ਅਪੀਲ ਕੀਤੀ ਗਈ ਹੈ। ਤੇ ਉੱਥੇ ਦੱਸ ਦਈਏ ਕਿ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਦੇ ਵੱਲੋਂ ਇਹ ਅਪੀਲ ਹੈ ਜਿਹੜੀ ਕਿ ਕੀਤੀ ਗਈ ਹੈ। ਤੇ ਦੂਜੇ ਪਾਸੇ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣੇ ਨੇ। ਪ੍ਰਧਾਨ ਬਣਨ ਤੋਂ ਬਾਅਦ ਇੱਕ ਵੱਡੀ ਕਾਨਫਰੰਸ ਤੱਕ ਕੀਤੀ ਗਈ ਤੇ ਹੁਣ ਸਭ ਤੋਂ ਵੱਡਾ ਸਵਾਲ ਇਹ ਬਣਦਾ ਹੈ ਕਿ ਕੀ ਸਿਮਰਨਜੀਤ ਮਾਨ ਅਤੇ ਅੰਮ੍ਰਿਤਪਾਲ ਇਹ ਗੱਲ ਨੂੰ ਲੈ ਕੇ ਜੋ ਅਪੀਲ ਕੀਤੀ ਗਈ ਹੈ ਉਸ ਨੂੰ ਲੈ ਕੇ ਹਾਮੀ ਭਰਨਗੇ ਜਾਂ ਨਹੀਂ। ਤਾਂ ਜਿਸ ਤੋਂ ਬਾਅਦ ਹੁਣ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਨੂੰ ਲੈ ਕੇ ਵੀ ਲਗਭਗ ਸਾਰੀਆਂ ਪਾਰਟੀਆਂ ਤਿਆਰੀਆਂ ਕਰ ਰਹੀਆਂ ਨੇ ਤੇ ਉੱਥੇ ਹੀ ਜਿਹੜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕਿਤੇ ਨਾ ਕਿਤੇ ਪੱਤਾ ਸਾਫ਼ ਕਰਨ ਨੂੰ ਵਿਰੋਧੀ ਧਿਰ ਲੱਗੇ ਹੋਏ ਨੇ। ਤੇ ਹੁਣ ਦੱਸ ਦਈਏ ਕਿ ਉੱਥੇ ਹੀ ਹੁਣ ਸਟੇਜ ਤੋਂ ਇੱਕ ਐਲਾਨ ਹੋਇਆ, ਇੱਕ ਅਪੀਲ ਹੋਈ ਹੈ ਕਾਰਜਕਾਰੀ ਪ੍ਰਧਾਨ ਦੇ ਵੱਲੋਂ, ਇਹ ਜਿਹੜੀ ਕਿ ਅਪੀਲ ਅੰਮ੍ਰਿਤਪਾਲ ਅਤੇ ਸਿਮਰਨਜੀਤ ਮਾਨ ਨੂੰ ਲੈ ਕੇ ਕੀਤੀ ਹੈ ਕਿ ਆਓ ਇਕੱਠੇ ਹੋਈਏ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਮਿਲ ਕੇ ਆਪਾਂ ਸਰਕਾਰ ਬਣਾਉਂਦੇ ਹਾਂ। ਤੇ ਜਿਸ ਤੋਂ ਬਾਅਦ ਅੰਮ੍ਰਿਤਪਾਲ ਤੇ ਸਿਮਰਨਜੀਤ ਮਾਨ ਨੂੰ ਲੈ ਕੇ ਹੁਣ ਕਈ ਸਵਾਲ ਜਿਹੜੇ ਕਿ ਖੜੇ ਹੋਣਗੇ ਕਿ ਉੱਥੇ ਹੁਣ ਉਹ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਗੇ ਜਾਂ ਨਹੀਂ। ਤਾਂ ਜਿਸ ਤੋਂ ਬਾਅਦ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਕਿਹੜੀ ਸਰਕਾਰ ਆਉਂਦੀ ਹੈ, ਕੀ ਅਕਾਲੀ ਦਲ ਦੋ ਹਜ਼ਾਰ ਸਤਾਈ ਦੇ ਵਿੱਚ ਆਪਣਾ ਸਿੱਕਾ ਜਮਾ ਸਕੇਗਾ ਜਾਂ ਨਹੀਂ, ਇਹ ਆਉਣ ਵਾਲਾ ਦੋ ਹਜ਼ਾਰ ਸਤਾਈ ਦੱਸੇਗਾ। ਪਰੰਤੂ ਹੁਣ ਇਸ ਤੋਂ ਪਹਿਲੇ ਹੀ ਲਗਾਤਾਰ ਸਿਆਸੀ ਪਾਰਟੀਆਂ ਆਪਣੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਲਗਭਗ ਤਿਆਰੀ ਕਰ ਚੁੱਕੀਆਂ ਨੇ। ਪਹਿਲਾਂ ਸੁਣਾਉਂਦੇ ਤੁਹਾਨੂੰ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦਾ ਹੋਰ ਕੀ ਕੁਝ ਕਹਿਣਾ।
ਕਿ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਡੀ ਲੜਾਈ ਉੱਥੇ ਹੀ ਹੈ। ਸਾਡਾ ਫਿਊਚਰ ਦਾ ਜਿਹੜਾ ਪਲਾਨ ਹੈ, ਉਹ ਸਾਹਮਣੇ ਪ੍ਰਧਾਨ ਜੀ ਦੇ, ਸ਼੍ਰੋਮਣੀ ਅਕਾਲੀ ਦਲ ਦੇ ਥੱਲੇ ਤੁਹਾਡੇ ਅੱਗੇ ਇਹ ਆ ਵੱਧ ਅਧਿਕਾਰ ਉਹ ਲੈਣੇ ਨੇ। ਉਹ ਲੈਣ ਵਾਸਤੇ ਰਾਜ ਵੀ ਚਾਹੀਦਾ ਤੇ ਏਕਤਾ ਵੀ ਚਾਹੀਦੀ ਹੈ। ਆ ਏਕਤਾ, ਆ ਤੁਹਾਡੀ ਸ਼ਕਤੀ, ਇਹ ਉਸ ਨੂੰ ਪ੍ਰਾਪਤ ਕਰੇਗੀ, ਰਾਜ ਨੂੰ ਵੀ ਪ੍ਰਾਪਤ ਕਰੇਗੀ ਔਰ ਨਾਲ ਦੀ ਨਾਲ ਆਪਣੇ ਹੱਕਾਂ ਨੂੰ ਵੀ ਪ੍ਰਾਪਤ ਕਰੇਗੀ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਕਮਜ਼ੋਰ ਨਾ ਹੋਇਆ ਕਰੋ। ਸਰਦਾਰ ਭਗਤ ਸਿੰਘ ਇਕੱਲੇ ਹੀ ਸੀ ਆਜ਼ਾਦੀ ਲੈਣ ਵਾਲਾ ਜਿਹਨੇ ਫਾਂਸੀ ਤੇ ਚੜਿਆ, ਨਾਲ ਦੋ ਹੋਰ ਭਰਾ ਸੀ ਤੇ ਸੁਭਾਸ਼ ਚੰਦਰ ਬੋਸ ਵੀ ਇਕੱਲੇ ਹੀ ਸੀ। ਆਜ਼ਾਦੀ ਉਹਨਾਂ ਦੀ ਲੜਾਈ ਨਾਲ ਮਿਲੀ ਹੈ। ਇਸ ਕਰਕੇ ਮੈਂ ਸਾਡੇ ਨੌਜਵਾਨਾਂ ਨੂੰ ਕਹਿਣਾ ਔਰ ਜਿਹੜੇ ਸਾਡੇ ਵੀਰ ਵੱਖਰੀ ਵੱਖਰੀ ਬੋਲੀ ਬੋਲਦੇ ਨੇ, ਉਹਨੂੰ ਕਹਿਣਾ ਚਾਹੁੰਦਾ, ਮੇਰੀ ਗੱਲ ਕਿ ਧਿਆਨ ਨਾਲ ਸੁਣ ਲਓ ਵੀਰੋ। ਭਾਵੇਂ ਸਰਦਾਰ ਮਾਨ ਸਾਹਿਬ ਹੈ, ਉਮਰ 'ਚ ਮੈਥੋਂ ਵੱਡੇ ਹੈ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਲੜਾਈ ਪੰਜਾਬ ਦੀ ਲੜਿਓ, ਆਓ ਸਾਡੇ ਨਾਲ ਇਕੱਠੇ ਹੋ ਕੇ ਕਿਉਂ ਨਹੀਂ ਲੜਦੇ? ਮੈਂ ਅੰਮ੍ਰਿਤਪਾਲ ਜੀ ਨੂੰ ਵੀ ਕਹਾਂਗਾ ਕਿ ਨੌਜਵਾਨੋ, ਲੜਾਈ ਲੜੋ ਪਰ ਆਪਸ ਵਿੱਚ ਨਾ ਲੜੋ, ਆਓ ਇਕੱਠੇ ਹੋ ਕੇ ਲੜੀਏ।
ਜੇ ਅਸੀਂ ਤਿੰਨ ਸਾਰੇ ਇਕਮੁੱਠ ਹੋ ਜਾਈਏ, ਦਿੱਲੀ ਦੀ ਤਾਕਤ ਨਹੀਂ, ਕੋਈ ਵੋਟ ਦੀ ਲੋੜ ਨਹੀਂ, ਸਾਡਾ ਕਾਫਲਾ ਹੀ ਜਿੱਤ ਲੇਗਾ। ਫਿਰ ਨਾ ਕਿਸਾਨ ਨੂੰ ਵੱਟ ਤੇ ਬੈਠਣ ਦੀ ਲੋੜ ਹੈ, ਨਾ ਰੁਲਣ ਦੀ ਲੋੜ ਹੈ। ਇਸ ਕਰਕੇ ਆਓ ਵੀਰੋ, ਭਾਵੇਂ ਕਿਸਾਨ ਹੋ, ਭਾਵੇਂ ਵੱਖ-ਵੱਖ ਬੋਲੀਆਂ ਬੋਲਣ ਵਾਲੇ ਸਾਡੇ ਵੀਰ ਹੋ, ਜੇ ਕੋਈ ਸਾਥੋਂ ਕੰਮ ਕਰਦਿਆਂ ਤੋਂ ਕਮੀ ਹੈ, ਤੁਸੀਂ ਸਾਥੋਂ ਚੰਗਾ ਕਰ ਲਓ, ਲੇਕਿਨ ਆਪਾਂ ਇੱਕ ਦੂਜੇ ਦੇ ਵਿਰੁੱਧ ਨਾ ਬੋਲੀਏ। ਮੈਂ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕਦੇ ਇੱਕ ਦੂਜੇ ਦੇ ਵਿਰੁੱਧ ਨਾ ਬੋਲੋ। ਆਪਾਂ ਸਾਰੇ ਭਰਾ, ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ। ਆਪਾਂ ਸਾਡਾ ਪਿਤਾ ਦਸ਼ਮੇਸ਼ ਗੁਰੂ ਸਾਹਿਬ ਹੈ। ਇਸ ਕਰਕੇ ਜੇ ਅਸੀਂ ਇੱਕ ਪਿਓ ਦੇ ਪੁੱਤ ਆ, ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਇੱਕ ਹੈ, ਫਿਰ ਸਾਡੀ ਲੜਾਈ ਕਾਹਦੀ ਹੈ? ਇਸ ਕਰਕੇ ਮੈਂ ਨੌਜਵਾਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਸਰਦਾਰ ਭਗਤ ਸਿੰਘ ਜਦੋਂ ਲੜਦੇ ਸੀ, ਬੱਬਰ ਅਕਾਲੀ ਲੜਦੇ ਸੀ, ਕੋਈ ਅਕਾਲੀਆਂ ਨੂੰ ਨਹੀਂ ਸੀ ਮਾਰਦਾ, ਕੋਈ ਦੇਸ਼ ਭਗਤਾਂ ਨੂੰ ਸੀ ਮਾਰਦਾ। ਉਹਦੀ ਲੜਾਈ ਸੀ ਅੰਗਰੇਜ਼ ਨਾਲ। ਆਪਣੀ ਲੜਾਈ ਤਾਂ ਆਪਣੇ ਹੱਕਾਂ ਵਾਲਿਆਂ ਨਾਲ ਹੈ, ਜਿਹੜੇ ਖੋਹਦੇ ਨੇ। ਆਪਸ ਵਿੱਚ ਕਾਹਤੋਂ ਲੜਦੇ ਆ? ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਅੱਜ ਦੇ ਦਿਨ ਤੇ ਇਸ ਦਿਨ ਦੀ ਖਾਲਸੇ ਦੀ ਜਨਮ ਤੇ ਵਧਾਈ ਦੇ ਕੇ ਤੇ ਪ੍ਰਧਾਨ ਜੀਆਂ ਨੂੰ ਤੁਸੀਂ ਜੋ ਬਣਾਇਆ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਨਾਲ ਗੁਰੂ ਤੋਂ ਮੰਗਦਾ ਕਿ ਗੁਰੂ ਇਹਨਾਂ ਦੇ ਸਿਰ ਤੇ ਹੱਥ ਰੱਖੋ, ਕੌਮ ਦੀ ਸੇਵਾ ਤਕੜੇ ਹੋ ਕੇ ਨਿਮਰਤਾ ਨਾਲ, ਦ੍ਰਿੜਤਾ ਨਾਲ ਪੰਜਾਬ ਦੇ ਭਲੇ ਵਾਸਤੇ ਆਖਰੀ ਸਾਹਾਂ ਤੱਕ ਲੜਨ, ਤਾਂ ਪੰਜਾਬ ਤਰੱਕੀ ਵਾਸਤੇ ਇਹਨਾਂ ਦਾ ਆਖਰੀ ਆਖਰੀ ਸਾਹ ਤੱਕ ਲੜਾਈ ਜਾਰੀ ਰਹੇ। ਸੋ ਤੁਹਾਡਾ ਸਾਰਿਆਂ ਦਾ ਅੱਜ ਦੇ ਦਿਨ ਤੇ ਜੋ ਤੁਸੀਂ ਐਡੀ ਵੱਡੀ ਸੰਗਤ ਆਏ ਹੋ, ਮੈਥੋਂ ਪਹਿਲਾਂ ਤਾਂ ਕਿਹਾ ਮਿੱਡੂ ਖੜੇ ਨੇ ਲੰਬੀ ਵਾਲੇ ਵੀਰੋ, ਇਹ ਸਾਰਾ ਹੀ ਲੰਬੀ ਹੈ, ਇਹ ਪੰਜਾਬ ਸਾਰਾ ਲੰਬੀ ਹੈ, ਪੰਜਾਬ ਸਾਰਾ ਅਕਾਲੀ ਦਲ ਦਾ ਹੈ ਔਰ ਦਿੱਲੀ, ਹਰਿਆਣਾ, ਰਾਜਸਥਾਨ ਵੀ ਅਕਾਲੀ ਦਲ ਦਾ ਹੈ। ਸਾਰਾ ਦੇਸ਼ ਇਕੱਠਾ ਹੋਏਗਾ, ਅਕਾਲੀ ਦਲ ਮਜ਼ਬੂਤ ਹੋਏਗਾ, ਫਿਰ ਆਪਣੀ ਜਿੱਤ ਹੋਏਗੀ।